ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਸਾਖੀ ਨੂੰ ਜ਼ਰੂਰ ਅੰਤ ਤੱਕ ਸੁਣਿਓ ਜੀ। ਬਹੁਤ ਕੁਝ ਸਿੱਖਣ ਨੂੰ ਮਿਲੂਗਾ ਤੁਹਾਨੂੰ ਇਸ ਸਾਖੀ ਦੇ ਵਿੱਚੋਂ। ਸਬਰ, ਸੰਤੋਖ ਤੇ ਸੇਵਾ ਦੀ ਭਾਵਨਾ ਤੁਹਾਡੇ ਅੰਦਰ ਜ਼ਰੂਰ ਪ੍ਰਬਲ ਹੋਊਗੀ। ਆਪਾਂ ਸਾਰੇ ਜਾਣਦੇ ਹਾਂ ਕਿ ਸਿੱਖ ਧਰਮ ਵਿੱਚ ਇਸਤਰੀਆਂ ਨੂੰ ਸਨਮਾਨਯੋਗ ਥਾਂ ਹਾਸਲ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿੱਥੇ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਸ਼ਬਦ ਦੀ ਦਾਤ ਬਖਸ਼ਿਸ਼ ਕੀਤੀ, ਉੱਥੇ ਹੀ ਮਾਤਾ ਖੀਵੀ ਜੀ ਨੂੰ ਅੰਨ ਦੇਗ ਦਾ ਕੜਛਾ ਬਖਸ਼ਿਸ਼ ਕਰਕੇ ਨਿਹਾਲ ਕੀਤਾ ਸੀ। ਅੱਜ ਆਪਾਂ ਮਾਤਾ ਖੀਵੀ ਜੀ ਦੇ ਬਾਰੇ ਉਹ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜਿਨ੍ਹਾਂ ਬਾਰੇ ਸ਼ਾਇਦ ਹੀ ਇਸ ਤੋਂ ਪਹਿਲਾਂ ਤੁਹਾਨੂੰ ਪਤਾ ਹੋਵੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਨਾਰੀ ਸ਼ਕਤੀ ਸਿਧਾਂਤ ਨੂੰ, ਗੁਰੂ ਅਮਰਦਾਸ ਜੀ ਨੇ ਘੁੰਡ ਕੱਢਣ, ਸਤੀ ਪ੍ਰਥਾ, ਬਾਲ ਵਿਵਾਹ, ਇਹੋ ਜਿਹੀਆਂ ਜਿਹੜੀਆਂ ਸਮਾਜਿਕ ਕੁਰੀਤੀਆਂ ਸੀ, ਉਹਨਾਂ ਨੂੰ ਖਤਮ ਕਰਨ ਲਈ ਬਹੁਤ ਸਾਰੇ ਉਪਰਾਲੇ ਕੀਤੇ ਜੀ। ਗੁਰੂ ਅਰਜਨ ਦੇਵ ਜੀ ਵੱਲੋਂ ਵੀ ਬਾਣੀ ਸੰਪਾਦਨ ਸਮੇਂ ਮਾਤਾ ਖੀਵੀ ਜੀ ਦੀ ਉਸਤਤ ਨੂੰ ਦਰਜ ਕਰਨਾ ਇਸ ਸਿਧਾਂਤ ਨੂੰ ਹੋਰ ਵੀ ਪਰਪੱਕ ਕਰਦਾ ਹੈ ਕਿ ਗੁਰੂ ਘਰ ਦੇ ਵਿੱਚ ਜਿੱਥੇ ਸਾਡੇ ਸਿੱਖ ਵੀਰਾਂ ਨੂੰ, ਸਿੱਖ ਭਾਈਆਂ ਨੂੰ ਸਤਿਕਾਰ ਮਿਲਿਆ ਹੈ, ਉੱਥੇ ਹੀ ਸਾਡੀਆਂ ਮਾਤਾਵਾਂ ਨੂੰ, ਸਾਡੀਆਂ ਇਸਤਰੀਆਂ ਨੂੰ ਵੀ ਬਹੁਤ ਹੀ ਉੱਚਾ ਸਥਾਨ ਪ੍ਰਾਪਤ ਹੋਇਆ ਹੈ। ਮਾਤਾ ਖੀਵੀ ਜੀ ਦਾ ਜੀਵਨ ਸਾਡੇ ਲਈ ਪ੍ਰੇਰਨਾ ਸਰੋਤ ਹੈ ਸੰਗਤ ਜੀ। ਇਸ ਕਰਕੇ ਉਹਨਾਂ ਦੇ ਬਾਰੇ ਅੱਜ ਤੁਸੀਂ ਜ਼ਰੂਰ ਅੰਤ ਤੱਕ ਸੁਣਿਓ। ਸੰਗਤ ਦੀ ਸੇਵਾ ਦੇ ਨਾਲ ਨਾਲ ਘਰ ਦੀਆਂ ਜ਼ਿੰਮੇਵਾਰੀਆਂ ਨਿਭਾਉਣਾ, ਪੁੱਤਰ ਨੂੰ ਗੁਰਮਤਿ ਦ੍ਰਿੜ ਕਰਵਾਉਣਾ, ਸੁਪੁੱਤਰੀਆਂ ਨੂੰ ਦਾਜ ਦੇ ਵਜੋਂ ਨਾਮ ਰੂਪ ਤੇ ਸ਼ੁਭ ਸੰਸਕਾਰ ਦੇਣੇ, ਕਿਰਤ ਨੂੰ ਮਹਾਨਤਾ ਦੇਣੀ, ਪਤੀ ਪਰਮੇਸ਼ਰ ਦੀ ਰਜ਼ਾ ਨੂੰ ਮਿੱਠਾ ਕਰਕੇ ਮੰਨਣਾ ਤੇ ਸੇਵਾ ਸਿਮਰਨ ਨਾਲ ਸਾਂਝ ਬਣਾਈ ਰੱਖਣਾ, ਇਹੋ ਜਿਹੇ ਜਿਹੜੇ ਗੁਣ ਸੀਗੇ ਉਹ ਮਾਤਾ ਖੀਵੀ ਜੀ ਦੇ ਵਿੱਚ ਕੁੱਟ-ਕੁੱਟ ਕੇ ਭਰੇ ਹੋਏ ਸੀ। ਉਹਨਾਂ ਦੇ ਪਾਸੋਂ ਸਾਨੂੰ ਸੇਧ ਲੈਣ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਸਿੱਖ ਇਤਿਹਾਸ 'ਚ ਜੇ ਪਹਿਲੀ ਕੋਈ ਸਿੱਖ ਬੀਬੀ ਹੋਣ ਦਾ ਕਿਸੇ ਨੂੰ ਮਾਣ ਬਖਸ਼ਿਸ਼ ਹੋਇਆ ਤੇ ਉਹ ਬੇਬੇ ਨਾਨਕੀ ਜੀ ਹੈ, ਤੇ ਪਹਿਲੀ ਜੇ ਸਿੱਖ ਸੇਵਿਕਾ ਨੂੰ ਸਨਮਾਨ ਪ੍ਰਾਪਤ ਹੋਇਆ ਤੇ ਉਹ ਮਾਤਾ ਖੀਵੀ ਜੀ ਨੂੰ ਪ੍ਰਾਪਤ ਹੋਇਆ ਜੀ। ਪੰਥ ਦੀ ਨੁਹਾਰ ਨਿਸ਼ਚਿਤ ਕਰਨ ਵਿੱਚ ਗੁਰੂ ਸਾਹਿਬ ਦੇ ਮਹਿਲ, ਮਾਤਾਵਾਂ ਤੇ ਸਿੱਖ ਬੀਬੀਆਂ ਦਾ ਵੀ ਵਡਮੁੱਲਾ ਯੋਗਦਾਨ ਹੈ। ਅਸੀਂ ਕਦੇ ਵੀ ਨਹੀਂ ਭੁੱਲ ਸਕਦੇ ਉਹਨਾਂ ਸਾਡੀਆਂ ਸਿੱਖ ਮਾਵਾਂ ਨੂੰ, ਸਿੱਖ ਭੈਣਾਂ ਨੂੰ, ਜਿਨ੍ਹਾਂ ਨੇ ਆਪਣੇ ਪੁੱਤਰਾਂ ਦੇ ਟੋਟੇ ਗਲਾਂ ਦੇ ਵਿੱਚ ਪਵਾਏ, ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਜਿਗਰ ਦੇ ਟੋਟਿਆਂ ਦੇ ਹਾਰ ਗਲਾਂ ਦੇ ਵਿੱਚ ਪਵਾਏ। ਮਾਤਾ ਭਾਗ ਕੌਰ ਜੀ ਨੂੰ ਅਸੀਂ ਕਦੇ ਨਹੀਂ ਭੁੱਲ ਸਕਦੇ, ਜਿਨ੍ਹਾਂ ਨੇ ਕਿਰਪਾਨ ਫੜ ਕੇ ਜੰਗ ਦੇ ਵਿੱਚ ਜ਼ਾਲਮਾਂ ਦੇ ਨਾਲ ਲੜਾਈ ਲੜੀ। ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਵੱਲੋਂ ਬਖਸ਼ਿਸ਼ ਅੰਨ ਦੇਗ ਦਾ ਕੜਛਾ ਫੜ ਕੇ ਮਾਤਾ ਖੀਵੀ ਜੀ ਲੰਗਰ ਦੀ ਅਗਵਾਈ ਕਰਦੇ ਨੇ, ਉਹਨਾਂ ਨੂੰ ਅਸੀਂ ਕਿਵੇਂ ਭੁੱਲ ਸਕਦੇ ਹਾਂ ਜੀ।
ਇਸੇ ਘਾਲ ਕਾਰਨ ਮਾਤਾ ਖੀਵੀ ਜੀ ਦੀ ਜਿਹੜੀ ਮਹਿਮਾ ਹੈ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋ ਵਾਰ ਆਈ ਹੈ ਜੀ। ਭਾਈ ਸੱਤਾ ਤੇ ਬਲਵੰਡ ਜੀ ਰਾਮਕਲੀ ਦੀ ਵਾਰ ਵਿੱਚ ਮਾਤਾ ਖੀਵੀ ਜੀ ਨੂੰ ਨੇਕ ਜਨ ਤੇ ਬਹੁਤੀ ਛਾਉ ਪਤਰਾਲੀ ਲਫ਼ਜ਼ ਜਿਹੜਾ ਹੈਗਾ ਉਹ ਬੋਲ ਕੇ ਉਹਨਾਂ ਨੂੰ ਸਨਮਾਨਿਤ ਕਰਦੇ ਨੇ। ਸੋ ਅੱਗੇ ਜੇ ਮੈਂ ਗੱਲ ਕਰਾਂ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਅਨੰਤ ਸ਼ਰਧਾਲੂ ਤੇ ਮੱਤੇ ਦੀ ਸਰਾਂ ਦੇ ਚੌਧਰੀ ਤਖਤ ਮੱਲ ਦੀ ਸੁਪੁੱਤਰੀ ਮਾਤਾ ਵਿਰਾਈ ਜੀ, ਜਿਨ੍ਹਾਂ ਨੇ ਮਾਤਾ ਖੀਵੀ ਜੀ ਤੇ ਭਾਈ ਲਹਿਣਾ ਜੀ ਦਾ ਰਿਸ਼ਤਾ ਪੱਕਾ ਕੀਤਾ ਸੀ। ਪਿਛਲੀ ਸਾਖੀ ਦੇ ਵਿੱਚ ਤੁਸੀਂ ਮਾਤਾ ਭਰਾਈ ਜੀ ਬਾਰੇ ਵੀ ਸੁਣ ਸਕਦੇ ਹੋ, ਸਾਖੀ ਬਹੁਤ ਹੀ ਪਿਆਰੀ ਸੀ ਉਹ ਵੀ ਜੀ। ਭਾਈ ਕਾਹਨ ਸਿੰਘ ਨਾਭਾ ਗੁਰ ਸ਼ਬਦ ਰਤਨਾਕਰ ਮਹਾਕੋਸ਼ ਵਿੱਚ ਲਿਖਦੇ ਨੇ ਕਿ ਲਹਿਣਾ ਜੀ ਦਾ ਜਿਹੜਾ ਸੰਮਤ 1576 ਵਿੱਚ ਦੇਈ ਚੰਦ ਖੱਤਰੀ ਦੀ ਸੁਪੁੱਤਰੀ ਖੀਵੀ ਜੀ ਨਾਲ ਪਿੰਡ ਸੰਘਰ ਵਿਖੇ ਵਿਆਹ ਹੋਇਆ ਸੀ, ਜਿਨ੍ਹਾਂ ਤੋਂ ਉਹਨਾਂ ਦੇ ਦੋ ਪੁੱਤਰ ਦਾਸੂ ਤੇ ਦਾਤੂ ਹੋਏ। ਇਸ ਤੋਂ ਇਲਾਵਾ ਦੋ ਸੁਪੁੱਤਰੀਆਂ ਬੀਬੀ ਅਮਰੋ ਜੀ ਤੇ ਬੀਬੀ ਅਨੋਖੀ ਜੀ ਵੀ ਜਨਮੇ। ਸਰੂਪ ਦਾਸ ਭੱਲਾ ਮਹਿਮਾ ਪ੍ਰਕਾਸ਼ ਵਿੱਚ ਜ਼ਿਕਰ ਕਰਦੇ ਹਨ ਕਿ ਜਿਹੜੇ ਮਾਤਾ ਜੀ ਹੈ ਉਹ ਗੁਰੂ ਅੰਗਦ ਦੇਵ ਜੀ ਨੂੰ ਪਰਮੇਸ਼ਰ ਸਰੂਪ ਜਾਣਦੇ ਸੀ। ਉਹਨਾਂ ਦਾ ਹਰ ਹੁਕਮ ਉਹ ਖਿੜੇ ਮੱਥੇ ਪ੍ਰਵਾਨ ਕਰਦੇ ਸੀ। ਇਸੇ ਲਈ ਉਹ ਕਹਿੰਦੇ ਸਨ ਕਿ ਮਾਤਾ ਜੀ ਦੇ ਜਿਹੜੇ ਸ਼ੁਭ ਗੁਣ ਸੀ ਉਹ ਜਗਤ ਵਿੱਚ ਉਹਨਾਂ ਦਾ ਕੋਈ ਸਾਨੀ ਨਹੀਂ ਜੀ। ਲੇਖਕ ਲਿਖਦਾ ਹੈ ਕਿ ਗੁਰੂ ਜੀ ਮਾਤਾ ਜੀ ਦੀ ਭਗਤੀ ਤੇ ਸੇਵਾ ਤੋਂ ਬੇਹੱਦ ਪ੍ਰਭਾਵਿਤ ਤੇ ਖੁਸ਼ ਸੀ। ਭਾਈ ਲਹਿਣਾ ਜੀ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਕਰਤਾਰਪੁਰ ਸਾਹਿਬ ਬਿਰਾਜੇ ਤਾਂ ਇਹ ਸਮਾਂ ਉਹਨਾਂ ਦੇ ਲਈ ਕਾਫੀ ਕਠਨ ਜਿਹੜਾ ਹੈਗਾ ਘਾਲਣਾ ਤੇ ਸਬਰ ਭਰਪੂਰ ਸੀਗਾ। ਲੋਕਾਂ ਨੇ ਉਹਨਾਂ ਨੂੰ ਬਹੁਤ ਸਾਰੇ ਤਾਨੇ ਮਿਹਣੇ ਮਾਰੇ, ਪਰ ਮਾਤਾ ਜੀ ਅਡੋਲ ਰਹੇ, ਕਿਉਂਕਿ ਆਪਾਂ ਜਾਣਦੇ ਹਾਂ ਤਕਰੀਬਨ 6 ਤੋਂ 7 ਸਾਲ ਭਾਈ ਲਹਿਣਾ ਜੀ ਕਰਤਾਰਪੁਰ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਰਹਿੰਦੇ ਨੇ, ਸੇਵਾ ਸਿਮਰਨ ਕਰਦੇ ਨੇ, ਪਰ ਮਾਤਾ ਖੀਵੀ ਜੀ ਉਹ ਉਹਨਾਂ ਤੋਂ ਬਗੈਰ ਬਹੁਤ ਹੀ ਕਠਿਨ ਸਮਾਂ ਗੁਜ਼ਾਰਦੇ ਨੇ। ਭਾਈ ਵੀਰ ਸਿੰਘ ਜੀ ਸ਼੍ਰੀ ਅਸ਼ਟ ਗੁਰ ਚਮਤਕਾਰ ਵਿੱਚ ਲਿਖਦੇ ਨੇ ਕਿ ਉੱਡ ਗਈ ਖਬਰ ਸੰਘਰ ਨੂੰ ਕਿ ਲਹਿਣਾ ਸੰਘ ਦਾ ਆਗੂ ਕਰਤਾਰਪੁਰ ਨਾਨਕ ਤਪੇ ਪਾਸ ਰਹਿ ਪਿਆ ਏ। ਸੰਘ ਨੂੰ ਜਵਾਬ ਦੇ ਦਿੱਤਾ ਸੋ ਤੇ ਆਪ ਸਾਧ ਹੋ ਕੇ ਬਹਿ ਗਿਆ ਏ। ਤਪੇ ਦੇ ਦੁਆਰੇ ਧੂਣੀ ਰਮਾ ਕੇ ਘਰੋਂ ਭੱਜ ਗਿਆ ਏ। ਹੁਣ ਘਰ ਘਾਟ ਹੋ ਗਿਆ ਏ ਤੇ ਲੱਗਦਾ ਹੈ ਕਿ ਹੁਣ ਘਰ ਘਾਟ ਤੋਂ ਗਿਆ ਗੁਜ਼ਰਿਆ ਹੋ ਗਿਆ ਏ। ਇਸ ਤਰ੍ਹਾਂ ਦੇ ਜਿਹੜੇ ਲਫ਼ਜ਼ ਹੈ ਸ਼੍ਰੀ ਅਸ਼ਟ ਗੁਰ ਚਮਤਕਾਰ ਵਿੱਚ ਲੇਖਕ ਲਿਖਦਾ ਹੈ ਕਿ ਇਸ ਤਰ੍ਹਾਂ ਦੀਆਂ ਗੱਲਾਂ ਗੁਰੂ ਪਾਤਸ਼ਾਹ ਜੀ ਦੇ ਬਾਰੇ ਜਿਹੜੇ ਮਨਮੁਖ ਲੋਕ ਸੀ ਉਹ ਉਡਾ ਰਹੇ ਸੀ। ਮਾਤਾ ਜੀ ਪਰ ਅਡੋਲ ਰਹੇ, ਸਬਰ ਸੰਤੋਖ ਦੇ ਵਿੱਚ ਆਪਣੇ ਜਿਹੜੇ ਪ੍ਰਭੂ ਦੀ ਤੇ ਆਪਣੇ ਪਤੀ ਦੀ ਜਿਹੜੀ ਉਡੀਕ ਕਰਦੇ ਪਏ ਨੇ ਬੜੇ ਹੀ ਸਬਰ ਸੰਤੋਖ ਦੇ ਨਾਲ ਕਿ ਇੱਕ ਦਿਨ ਉਹਨਾਂ ਦਾ ਮਿਲਾਪ ਜ਼ਰੂਰ ਹੋਏਗਾ।
ਮਾਤਾ ਜੀ ਦੇ ਲਈ 1532 ਈਸਵੀ ਤੋਂ ਲੈ ਕੇ 1539 ਤੱਕ ਦਾ ਜਿਹੜਾ ਸਮਾਂ, ਉਹ ਕਠਿਨਾਈਆਂ ਤੇ ਪ੍ਰੀਖਿਆ ਦੇ ਭਰਿਆ ਸੀ, ਤਪ ਤਿਆਗ ਦਾ ਭਰਿਆ ਸੀ। ਪਰ ਮਾਤਾ ਜੀ ਉੱਪਰ ਜੱਗ ਦੇ ਤਾਨਿਆਂ ਦਾ ਕੋਈ ਅਸਰ ਨਹੀਂ ਸੀ ਸੰਗਤ ਜੀ। ਉਹ ਸਬਰ ਤੇ ਸਿਦਕ ਦੀ ਮੂਰਤ ਸੀ। ਉਹਨਾਂ ਦਾ ਜਿਹੜਾ ਸਬਰ ਸਿਦਕ ਸੀ, ਉਸ ਵੇਲੇ ਵੇਖਣ ਵਾਲਾ ਸੀ ਜਦੋਂ ਗੁਰੂ ਅੰਗਦ ਦੇਵ ਜੀ ਨੂੰ ਗੁਰਿਆਈ ਦੀ ਬਖਸ਼ਿਸ਼ ਹੁੰਦੀ ਹੈ ਤਾਂ ਮਾਤਾ ਜੀ ਨੇ ਗੁਰੂ ਅੰਗਦ ਸਾਹਿਬ ਤੋਂ ਪੁੱਛਿਆ ਕਿ ਦਾਤਿਆ, ਤੁਹਾਨੂੰ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ, ਮਿਹਰਾਂ ਦੇ ਦਾਤਾ ਜੀ ਨੇ ਦਾਤਾਂ ਨਾਲ ਨਿਵਾਜ ਦਿੱਤਾ ਹੈ, ਪਰ ਮੇਰੀ ਗਰੀਬਣੀ ਤੇ ਵੀ ਉਹਨਾਂ ਨੇ ਕੁਝ ਤਰਸ ਕਰਕੇ ਮੈਨੂੰ ਵੀ ਬਖਸ਼ਿਸ਼ ਕੀਤਾ ਹੈ ਕੁਝ। ਭਾਈ ਵੀਰ ਸਿੰਘ ਜੀ ਲਿਖਦੇ ਨੇ ਕਿ ਜਦੋਂ ਦਾਤਾ ਜੀ ਨੇ ਮੈਨੂੰ ਸ਼ਬਦ ਦਾਨ ਕਰਨ ਦਾ ਕਾਰਜ ਬਖਸ਼ਿਸ਼ ਕੀਤਾ, ਗੁਰੂ ਸਾਹਿਬ ਜੀ ਦੱਸ ਰਹੇ ਨੇ ਕਿ ਜਦੋਂ ਦਾਤਾ ਜੀ ਨੇ ਮੈਨੂੰ ਸ਼ਬਦ ਦਾ ਦਾਨ ਦੇ ਕੇ ਇਹ ਕਾਰਜ ਬਖਸ਼ਿਸ਼ ਕੀਤਾ, ਤਦੋਂ ਤੁਹਾਡੇ ਹਿੱਸੇ ਉਹਨਾਂ ਨੇ ਅੰਨ ਦੇਗ ਦਾ ਕੜਛਾ ਭੇਟਾ ਕੀਤਾ ਹੈ। ਆਪ ਗੁਰੂ ਪਾਤਸ਼ਾਹ ਜੀ ਦੇ ਬਚਨਾਂ ਅਨੁਸਾਰ ਫਿਰ ਪੂਰਨ ਉਤਸ਼ਾਹ, ਦ੍ਰਿੜ ਤੇ ਲਗਨਤਾ ਨਾਲ ਗੁਰੂ ਘਰ ਦੀ ਸੇਵਾ ਦੇ ਵਿੱਚ ਜੁਟ ਗਏ। ਮਾਤਾ ਖੀਵੀ ਜੀ ਰੋਜ਼ ਪਹਿਰ ਰਾਤ, ਅੱਧੀ ਰਾਤ ਉੱਠ ਜਾਂਦੇ, ਅੰਮ੍ਰਿਤ ਵੇਲੇ ਉੱਠ ਜਾਂਦੇ, ਸਿਮਰਨ ਕਰਦੇ ਜੀ, ਘਰ ਦੇ ਕੰਮਕਾਰ ਕਰਦੇ ਤੇ ਫਿਰ ਘਰ ਦੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਲੰਗਰ ਦੀ ਸੇਵਾ ਦੇ ਵਿੱਚ ਲੱਗ ਜਾਂਦੇ। ਮਾਤਾ ਜੀ ਖੁਦ ਸੰਗਤ ਦੇ ਲਈ ਲੰਗਰ ਤਿਆਰ ਕਰਦੇ, ਖੁਦ ਦਾਲਾਂ ਸਬਜ਼ੀਆਂ ਬਣਾਉਂਦੇ, ਕੱਟਦੇ। ਗੁਰੂ ਅੰਗਦ ਦੇਵ ਜੀ ਸੰਗਤ ਨੂੰ ਆਤਮਿਕ ਤੌਰ ਤੇ ਬਲਵਾਨ ਕਰਨ ਲਈ ਸ਼ਬਦ ਨਾਲ ਜੋੜਦੇ ਤੇ ਆਪ ਮਾਤਾ ਖੀਵੀ ਜੀ ਸੰਗਤ ਨੂੰ ਦੇਸੀ ਘਿਓ ਦੀ ਖੀਰ ਖਵਾ ਕੇ ਰਿਸ਼ਟ ਪੁਸ਼ਟ ਕਰਦੇ। ਭਾਈ ਸੱਤਾ ਤੇ ਬਲਵੰਡ ਜੀ ਇਸ ਗੱਲ ਦਾ ਜ਼ਿਕਰ ਵੀ ਕਰਦੇ ਨੇ ਕਿ ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਮਾਤਾ ਖੀਵੀ ਜੀ ਪੁੱਤਰਾਂ ਨੂੰ ਵੀ ਲੰਗਰ ਦੀ ਭੇਟਾ ਵਰਤਣ ਦੀ ਥਾਂ ਹੱਥੀਂ ਕਿਰਤ ਜਿਹੜੀ ਕਰਨ ਦੀ ਪ੍ਰੇਰਨਾ ਦਿੰਦੇ ਨੇ। ਜੇ ਪੁੱਤਰਾਂ ਨੂੰ ਉਹ ਮਾਤਾ ਖੀਵੀ ਜੀ ਕਹਿੰਦੇ ਨੇ ਕਿ ਮੇਰੇ ਬੱਚਿਓ, ਤੁਸੀਂ ਜਿਹੜੀ ਲੰਗਰ ਦੀ ਭੇਟਾ ਇਹਨੂੰ ਨਾ ਵਰਤੋ, ਇਹਦੀ ਥਾਂ ਤੇ ਤੁਸੀਂ ਆਪਣਾ ਜਿਹੜਾ ਹੱਥੀਂ ਕਿਰਤ ਕਰਕੇ ਉਹ ਪੈਸਾ ਇਸਤੇਮਾਲ ਕਰੋ। ਮਾਤਾ ਜੀ ਨੇ ਜਿੱਥੇ ਨਾਮ ਜਪਣ ਤੇ ਵੰਡ ਛਕਣ ਦੇ ਸਿਧਾਂਤ ਨੂੰ ਅਪਣਾਇਆ, ਉੱਥੇ ਹੀ ਕਿਰਤ ਦੇ ਸਿਧਾਂਤ ਨੂੰ ਵੀ ਉਜਾਗਰ ਕੀਤਾ। ਇਸ ਤਰ੍ਹਾਂ ਗੁਰੂ ਅੰਗਦ ਦੇਵ ਜੀ ਦੀ ਗੁਰਿਆਈ ਸਮੇਂ ਮਾਤਾ ਖੀਵੀ ਜੀ ਦਾ ਸਾਰਿਆਂ ਤੋਂ ਵੱਡਾ ਜਿਹੜਾ ਯੋਗਦਾਨ ਸੀ, ਉਹ ਲੰਗਰ ਦੀ ਸੰਸਥਾ ਦਾ ਵਿਕਾਸ ਤੇ ਵਿਸਥਾਰ ਦੇ ਵਿੱਚ ਸੀ। ਗੁਰੂ ਅੰਗਦ ਪਾਤਸ਼ਾਹ ਜੀ ਜਦੋਂ ਜੋਤੀ ਜੋਤ ਸਮਾਉਂਦੇ ਨੇ ਜੀ, ਤੇ ਜੋਤੀ ਜੋਤ ਸਮਾਉਣ ਉਪਰੰਤ ਮਾਤਾ ਖੀਵੀ ਜੀ ਦੇ ਪਰਲੋਕ ਗਮਨ ਵਿੱਚ 30 ਸਾਲ ਦਾ ਸਮਾਂ ਵੀ ਖਾਸ ਮਹੱਤਤਾ ਰੱਖਦਾ ਹੈ। 1552 ਤੋਂ ਲੈ ਕੇ ਸੰਗਤ ਜੀ 1582 ਤੱਕ ਮੇਰੀ ਮਾਤਾ ਖੀਵੀ ਜੀ ਗੁਰੂ ਪਾਤਸ਼ਾਹ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਵੀ ਸੰਸਾਰ ਦੇ ਵਿੱਚ ਆਪਣੀ ਸੇਵਾ ਸੰਭਾਲ ਇਸੇ ਤਰ੍ਹਾਂ ਜਾਰੀ ਰੱਖਦੇ ਨੇ।
ਦਾਤੂ ਤੇ ਦਾਸੂ ਜੀ ਦੁਆਰਾ ਜਦੋਂ ਉਹਨਾਂ ਨੇ ਗੁਰਿਆਈ ਦਾ ਵਿਰੋਧ ਕੀਤਾ ਤੇ ਜਿਹੜੇ ਤੀਸਰੇ ਪਾਤਸ਼ਾਹ ਜੀ ਸੀ ਉਹਨਾਂ ਨਾਲ ਉਹਨਾਂ ਨੇ ਬਦਸਲੂਕੀ ਕੀਤੀ, ਤਾਂ ਮਾਤਾ ਜੀ ਦੁਆਰਾ ਆਪਣੇ ਪੁੱਤਰਾਂ ਨੂੰ ਵਾਰ-ਵਾਰ ਸਮਝਾਇਆ ਗਿਆ ਕਿ ਇਹ ਪੰਡ ਭਾਰੀ ਹੈ ਪੁੱਤਰੋ, ਤੁਸਾਂ ਤੋਂ ਇਹ ਚੱਕੀ ਨਹੀਂ ਜਾਣੀ। ਇਹ ਸਿੱਧ ਕਰਦਾ ਹੈ ਕਿ ਪਰਿਵਾਰਕ ਦ੍ਰਿਸ਼ਟੀ ਤੋਂ ਭਾਵੇਂ ਉਹ ਦਾਸੂ ਤੇ ਦਾਤੂ ਜੀ ਦੇ ਮਾਤਾ ਜੀ ਸੀ, ਪਰ ਉਹ ਜਾਣਦੇ ਸੀ ਕਿ ਗੁਰੂ ਮਹਿਲ ਦੇ ਰੂਪ ਵਿੱਚ ਉਹਨਾਂ ਦੀ ਜ਼ਿੰਮੇਵਾਰੀ ਜ਼ਿਆਦਾ ਵੱਡੀ ਹੈ। ਇੱਕ ਮਾਂ ਦੇ ਮੋਹ ਦੇ ਵਿੱਚ ਆ ਕੇ, ਪੁੱਤਰਾਂ ਦੇ ਮੋਹ ਦੇ ਵਿੱਚ ਆ ਕੇ ਉਹਨਾਂ ਨੇ ਕਦੇ ਦਾਸੂ ਤੇ ਦਾਤੂ ਜੀ ਨੂੰ ਜਿਹੜੀ ਗੁਰਗੱਦੀ ਲੈਣ ਲਈ ਮਦਦ ਨਹੀਂ ਕੀਤੀ ਜਾਂ ਉਤਸ਼ਾਹਿਤ ਨਹੀਂ ਕੀਤਾ। ਸੋ ਗੁਰੂ ਪਾਤਸ਼ਾਹ ਜੀ ਇਹਨਾਂ ਦੀਆਂ ਇਹਨਾਂ ਸੇਵਾਵਾਂ ਤੋਂ ਕਾਫੀ ਖੁਸ਼ ਸੀ। ਜਦੋਂ ਮਾਤਾ ਜੀ ਪੁੱਤਰਾਂ ਦੀ ਕੀਤੀ ਹੋਈ ਭੁੱਲ ਦਾ ਉਹਨਾਂ ਨੂੰ ਪਤਾ ਲੱਗਦਾ ਤਾਂ ਉਹ ਗੁਰੂ ਅਮਰਦਾਸ ਜੀ ਪਾਸ ਜਾਂਦੇ ਨੇ। ਗੁਰੂ ਸਾਹਿਬ ਜੀ ਨੇ ਕਿਹਾ ਮਾਤਾ ਜੀ ਨੂੰ ਕਿ ਤੁਸੀਂ ਕਿਉਂ ਖੇਚਲ ਕੀਤੀ ਇੱਥੇ ਆਉਣ ਦੀ? ਗੁਰੂ ਸਾਹਿਬ ਜੀ ਦੀ ਗੱਲ ਸੁਣ ਕੇ ਮਾਤਾ ਜੀ ਨੇ ਕਿਹਾ ਕਿ ਗੁਰੂ ਨਾਨਕ ਦੇ ਘਰ ਦੀ ਜਿਹੜੀ ਅਸਲ ਦੌਲਤ ਹੈ ਉਹ ਗਰੀਬੀ ਤੇ ਨਿਮਰਤਾ ਹੀ ਹੈ ਜੀ। ਇਹਨਾਂ ਬੱਚਿਆਂ ਦੀ ਭੁੱਲਣ ਹਾਰਿਆਂ ਦੀਆਂ ਤੁਸੀਂ ਜਿਹੜੀਆਂ ਭੁੱਲਾਂ ਨੇ ਉਹਨਾਂ ਨੂੰ ਬਖਸ਼ ਦਿਓ। ਤਾਂ ਇਹ ਤੱਥ ਜਿਹੜਾ ਹੈ ਮਾਤਾ ਜੀ ਦੀ ਸ਼ਖਸੀਅਤ ਨੂੰ ਹੋਰ ਵੀ ਉਭਾਰਦਾ ਕਿ ਮਾਤਾ ਜੀ ਅਤੀ ਨਿਮਰ ਸੁਭਾਅ ਦੇ, ਸਹਿਣਸ਼ੀਲਤਾ ਵਾਲੇ ਤੇ ਬਹੁਤ ਹੀ ਜ਼ਿਆਦਾ ਸੇਵਾ ਭਾਵਨਾ ਵਾਲੇ ਸੀ ਜੀ। ਨਿਰਸਵਾਰਥ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਸੇਵਾ ਕੀਤੀ ਹੈ ਜੀ। ਇਤਿਹਾਸਕ ਵੇਰਵਿਆਂ ਤੋਂ ਸਪਸ਼ਟ ਹੁੰਦਾ ਹੈ ਕਿ ਮਾਤਾ ਖੀਵੀ ਜੀ ਨੂੰ ਗੁਰੂ ਨਾਨਕ ਦੇਵ ਜੀ ਤੋਂ ਗੁਰੂ ਅਰਜਨ ਦੇਵ ਜੀ ਤੱਕ ਪੰਜ ਗੁਰੂ ਸਾਹਿਬਾਨ ਦੇ ਦਰਸ਼ਨਾਂ ਦਾ ਸੁਭਾਗ ਪ੍ਰਾਪਤ ਹੋਇਆ। ਸੰਗਤ ਜੀ, ਆਪ ਕੁਝ ਸਮਾਂ ਗੋਇੰਦਵਾਲ ਸਾਹਿਬ ਤੇ ਫਿਰ ਅੰਮ੍ਰਿਤਸਰ ਵੀ ਰਹੇ ਤੇ ਉਹਨਾਂ ਦਾ ਜਿਹੜਾ ਸਮੁੱਚਾ ਜੀਵਨ ਸੀ ਉਹ ਸੇਵਾ, ਸਿਮਰਨ ਤੇ ਗੁਰੂ ਦੀਆਂ ਸੰਗਤਾਂ ਨੂੰ ਸਮਰਪਿਤ ਸੀ। 1582 ਈਸਵੀ ਵਿੱਚ ਵਾਹਿਗੁਰੂ ਦੇ ਚਰਨਾਂ 'ਚ ਜਦੋਂ ਉਹ ਜਾ ਬਿਰਾਜੇ ਤਾਂ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਹੈ ਉਹ ਗੁਰੂ ਅਰਜਨ ਪਾਤਸ਼ਾਹ ਜੀ ਨੇ ਖੁਦ ਖਡੂਰ ਸਾਹਿਬ ਵਿੱਚ ਕੀਤਾ ਸੀ। ਇਹਦੀ ਹਾਮੀ ਕੇਸਰ ਸਿੰਘ ਛਿੱਬਰ ਬੰਸਾਵਲੀ ਨਾਮਾ ਵਿੱਚ ਭਰਦੇ ਨੇ, ਜਦੋਂ ਲਿਖਦੇ ਨੇ ਕਿ ਸੰਮਤ 1639 ਜਬ ਭਏ, ਮਾਤਾ ਖੀਵੀ ਜੀ ਸੁਰਪੁਰ ਨੂੰ ਗਏ। ਗੁਰੂ ਅਰਜਨ ਜੀ ਬਾਸਰ ਕਿਓ ਆਏ ਖਡੂਰ ਮੁਕਾਣੀ, ਦਾਸੂ ਜੀ ਨੂੰ ਪੱਗ ਸੀ ਬੰਧਵਾਣੀ। ਇਸ ਪ੍ਰਕਾਰ ਮਾਤਾ ਜੀ ਸੱਚਮੁੱਚ ਨੇਕ ਜਨ ਤੇ ਬਹੁ ਛਾਓ ਪਤਰਾਲੀ ਸ਼ਖਸੀਅਤ ਵਾਲੇ ਸਾਬਤ ਹੋਏ। ਜਿਵੇਂ ਮਾਂ ਦੀ ਠੰਡੀ ਛਾਂ ਬੱਚੇ ਨੂੰ ਸੁੱਖ ਦਿੰਦੀ ਹੈ, ਉਸੇ ਤਰ੍ਹਾਂ ਮੇਰੀ ਮਾਤਾ ਖੀਵੀ ਜੀ ਦੀ ਜਿਹੜੀ ਸੇਵਾ ਭਾਵਨਾ ਵਾਲੀ ਸੰਘਣੀ ਛਾਂ ਸੀ, ਉਹਦੇ ਨਾਲ ਸੰਗਤਾਂ ਨੂੰ ਆਨੰਦ ਤੇ ਖੇੜਾ ਪ੍ਰਾਪਤ ਹੁੰਦਾ ਸੀ। ਉਹਨਾਂ ਦੀ ਸ਼ਖਸੀਅਤ ਸਬਰ, ਸੰਤੋਖ, ਅਤੀ ਨਿਮਰ ਸੁਭਾਅ, ਸਹਿਣਸ਼ੀਲਤਾ, ਸਿਦਕ ਦੀ ਮੂਰਤ, ਪਤੀ ਦੀ ਰਜ਼ਾ ਵਿੱਚ ਰਹਿਣ ਵਾਲੀ, ਤਿਆਗ ਦੇ ਗੁਣਾਂ ਨਾਲ ਭਰਪੂਰ ਸੀ। ਇਹਨਾਂ ਗੁਣਾਂ ਦੇ ਨਾਲ ਹੀ ਉਹਨਾਂ ਦੀ ਜਿਹੜੀ ਮਹਿਮਾ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦੋ ਵਾਰ ਆਈ ਹੈ ਜੀ।
ਮਾਤਾ ਖੀਵੀ ਜੀ ਵੱਲੋਂ ਚਲਾਈ ਗਈ ਖੀਰ ਘਿਆਲੀ ਵਾਲੀ ਜਿਹੜੀ ਪਰੰਪਰਾ ਹੈ, ਉਹ ਅੱਜ ਵੀ ਲੰਗਰ ਹਾਲ ਮਾਤਾ ਖੀਵੀ ਜੀ ਖਡੂਰ ਸਾਹਿਬ ਵਿਖੇ ਜਾਰੀ ਹੈ ਜੀ। ਪਿੰਡ ਸਿਆਲਕੋਟ ਵਿਖੇ ਗੁਰਦੁਆਰਾ ਮਾਤਾ ਖੀਵੀ ਜੀ ਸੁਸ਼ੋਭਿਤ ਹੈ। ਕਿਸੇ ਸਮੇਂ ਭਾਈ ਲਹਿਣਾ ਜੀ ਜਦੋਂ ਮਾਤਾ ਖੀਵੀ ਜੀ ਨੂੰ ਵਿਆਹੁਣ ਵਾਸਤੇ ਖਡੂਰ ਸਾਹਿਬ ਤੋਂ ਸੰਗਰ ਆਏ ਸਨ, ਤਾਂ ਇਸ ਰਵਾਇਤ ਨੂੰ ਜਾਰੀ ਰੱਖਦਿਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨੁਮਾ ਦੇ ਵਿੱਚ ਪੰਜ ਪਿਆਰਿਆਂ ਦੀ ਅਗਵਾਈ ਤੇ ਸੰਗਤ ਦੇ ਸਹਿਯੋਗ ਦੇ ਨਾਲ ਹਰ ਸਾਲ ਖਡੂਰ ਸਾਹਿਬ ਤੋਂ ਨਗਰ ਕੀਰਤਨ ਸੰਗਰਕੋਟ ਵਿਖੇ ਪਹੁੰਚਦਾ ਹੈ ਜੀ। ਤੇ ਗੁਰੂ ਅੰਗਦ ਦੇਵ ਜੀ ਤੇ ਮਾਤਾ ਖੀਵੀ ਜੀ ਦੇ ਜਿਹੜੇ ਸ਼ੁਭ ਵਿਆਹ ਸੀ 16 ਮਾਘ ਨੂੰ, ਉਹਦੇ ਕਹਿ ਲਓ ਅਵਸਰ ਦੇ ਵਿੱਚ ਇਹ ਮਨਾਇਆ ਜਾਂਦਾ ਦਿਹਾੜਾ। ਸੋ ਇਹ ਸੀ ਮਾਤਾ ਖੀਵੀ ਜੀ ਦੇ ਬਾਰੇ ਸਾਡੇ ਸਿੱਖ ਇਤਿਹਾਸ ਦੇ ਵਿੱਚ ਜੋ ਹਵਾਲੇ ਆਉਂਦੇ ਨੇ, ਉਹਨਾਂ ਤੋਂ ਮਿਲੀ ਹੋਈ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਉਮੀਦ ਕਰਦੇ ਹਾਂ ਕਿ ਅੱਜ ਮਾਤਾ ਖੀਵੀ ਜੀ ਦਾ ਜੀਵਨ ਪੜ੍ਹ ਕੇ ਤੁਹਾਡਾ ਵੀ ਮਨ ਜ਼ਰੂਰ ਗੁਰੂ ਚਰਨਾਂ ਵਿੱਚ ਤੇ ਗੁਰੂ ਚਰਨਾਂ ਦੀ ਸੇਵਾ ਕਰਨ ਨੂੰ ਕੀਤਾ ਹੋਏਗਾ, ਲੋਚਿਆ ਹੋਏਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਇਸ ਤਰ੍ਹਾਂ ਦੀ ਵੀਡੀਓ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।